ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਮੁਹਿੰਮ ਦੇ ਚਲਦੇ Jaito ਦੇ ਵਿੱਚ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਜਿੱਥੇ ਵੱਖ-ਵੱਖ ਮੈਡੀਕਲ ਸਟੋਰਾਂ ਤੇ ਜਾ ਕੇ ਛਾਪੇਮਾਰੀ ਕੀਤੀ ਗਈ ਹੈ। ਇਸ ਦੌਰਾਨ ਡਰੱਗ ਇੰਸਪੈਕਟਰ ਵੀ ਪੁਲਿਸ ਦੇ ਨਾਲ ਮੌਜੂਦ ਸੀ। ਤਾਂ ਇਸੀ ਛਾਪੇਮਾਰੀ ਦੌਰਾਨ ਪੁਲਿਸ ਨੇ ਕਈ ਤਰ੍ਹਾਂ ਦੀਆਂ ਇਤਰਾਜ਼ਯੋਗ ਗੋਲੀਆਂ ਅਤੇ ਕੈਪਸੂਲ ਬਰਾਮਦ ਕੀਤੀਆਂ ਨੇ। ਦੱਸ ਦਈਏ ਕਿ ਇਹ ਕਾਰਵਾਈ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਸ਼ਹਿਰ ਦੇ ਕਈ ਹਿੱਸਿਆਂ ਦੇ ਵਿੱਚ ਮੌਜੂਦਾ ਮੈਡੀਕਲ ਸਟੋਰਾਂ ਦੇ ਉੱਤੇ ਕੀਤੀ ਗਈ ਹੈ, ਰੇਡ ਮਾਰੀ ਗਈ ਹੈ। ਇਸ ਦੌਰਾਨ ਡਰੱਗ ਇੰਸਪੈਕਟਰ ਵੀ ਉਹਨਾਂ ਦੇ ਨਾਲ ਮੌਜੂਦ ਸੀ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਦੇ ਵਿੱਚ ਰੁਕਾਵਟ ਨਾ ਆ ਸਕੇ। ਛਾਪੇਮਾਰੀ ਦੌਰਾਨ ਕਈ ਮੈਡੀਕਲ ਸਟੋਰ ਤੋਂ ਵੱਡੀ ਮਾਤਰਾ ਦੇ ਵਿੱਚ ਇਤਰਾਜ਼ਯੋਗ ਦਵਾਈਆਂ, ਜਿਵੇਂ ਕਿ ਗੋਲੀਆਂ ਅਤੇ ਕੈਪਸੂਲ ਬਰਾਮਦ ਕੀਤੇ ਗਏ ਨੇ, ਜਿਸ ਤੋਂ ਬਾਅਦ ਪੁਲਿਸ ਨੇ ਸਾਰਾ ਮਾਲ ਕਬਜ਼ੇ ਦੇ ਵਿੱਚ ਲੈ ਕੇ ਸੀਜ਼ ਕਰ ਦਿੱਤਾ। ਤਾਂ ਐਸਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਨਸ਼ਿਆਂ ਵਿਰੁੱਧ ਜੋ ਮੁਹਿੰਮ ਦਾ ਆਗਾਜ਼ ਹੋਇਆ ਪਿਆ, ਉਸ ਦੇ ਵਿੱਚ ਹੋਰ ਤੇਜ਼ੀ ਚਲਾਈ ਗਈ ਹੈ, ਤਾਂ ਜੋ ਜੋ ਵਿਅਕਤੀ ਜਾਂ ਮੈਡੀਕਲ ਸਟੋਰ ਤੇ ਨਸ਼ੀਲੀਆਂ ਦਵਾਈਆਂ ਦੀ ਵਿਕਰੀ ਦੇ ਵਿੱਚ ਸ਼ਾਮਲ ਪਾਏ ਗਏ ਹਨ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਤਾਂ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਨਸ਼ਿਆਂ ਖਿਲਾਫ ਮੁਹਿੰਮ ਦਾ ਆਗਾਜ਼ ਹੋਇਆ ਹੈ, ਤਾਂ ਇਸੇ ਨੂੰ ਲੈ ਕੇ ਹੁਣ Jaito ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ, ਜਿੱਥੇ ਵੱਖ-ਵੱਖ ਮੈਡੀਕਲ ਸਟੋਰਾਂ ਤੇ ਛਾਪੇਮਾਰੀ ਕਰ ਇਤਰਾਜ਼ਯੋਗ ਗੋਲੀਆਂ ਤੇ ਕੈਪਸੂਲ ਬਰਾਮਦ ਕੀਤੇ ਗਏ ਨੇ। ਤਾਂ ਪੁਲਿਸ ਪੂਰੀ ਜਾਣਕਾਰੀ ਦੇ ਰਹੇ ਨੇ, ਤੁਹਾਨੂੰ ਸੁਣਾ ਦਿੰਦੇ ਹਾਂ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਯੁੱਧ ਨਸ਼ਿਆਂ ਵਿਰੁੱਧ ਦੇ ਸੰਦਰਭ ਵਿੱਚ ਪੰਜਾਬ ਪੁਲਿਸ ਵਚਨਬੱਧ ਹੈ ਨਸ਼ਾ ਮੁਕਤ ਪੰਜਾਬ ਦੇਣ ਲਈ। ਪੰਜਾਬ ਸਰਕਾਰ ਦਾ ਹੀ ਪਾਇਲਟ ਪ੍ਰੋਜੈਕਟ ਹੈ, ਉਸ ਦੇ ਤਹਿਤ ਹੀ ਅੱਜ ਮਾਨਯੋਗ ਐਸਐਸਪੀ ਸਾਹਿਬ ਫਰੀਦਕੋਟ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਡਿਸਟ੍ਰਿਕਟ ਫਰੀਦਕੋਟ ਨੇ ਟੀਮ ਨੇ, ਲਗਭਗ ਸਾਡੀਆਂ 6 ਟੀਮਾਂ ਸੀਗੀਆਂ ਔਰ ਉਹਦੇ ਵਿੱਚ ਟੋਟਲ ਸਾਡੇ 60 ਮੁਲਾਜ਼ਮ ਸੀ। ਵੱਖ-ਵੱਖ ਟੀਮਾਂ ਬਣਾ ਕੇ ਤਿੰਨ ਮੈਡੀਕਲ ਸਟੋਰਸ, ਜਿੱਥੋਂ ਸਾਨੂੰ ਇਤਲਾਹ ਮਿਲ ਰਹੀ ਹੈ ਕਿ ਇਹ ਕੋਈ ਵਿਦਆਊਟ ਪ੍ਰਸਕ੍ਰਿਪਸ਼ਨ ਕੋਈ ਨਸ਼ੇ ਦੀਆਂ ਗੋਲੀਆਂ ਦੇ ਰਹੇ ਆ, ਅਸੀਂ ਡਰੱਗ ਇੰਸਪੈਕਟਰ ਸਾਡੇ ਮਿਸਟਰ ਸ਼ੇਰਗਿੱਲ ਹੈਗੇ, ਉਹਨਾਂ ਨੂੰ ਨਾਲ ਲੈ ਕੇ ਰੇਡ ਕੀਤਾ। ਲਗਭਗ 6031 ਟੈਬਲੇਟਸ, 1270 ਕੈਪਸੂਲ ਜਿਹੜੇ ਇਹ ਸੀਜ਼ ਕੀਤੇ ਆ ਔਰ ਇਹਨਾਂ ਨੂੰ ਬਕਾਇਦਾ ਪੋਜੈਸ਼ਨ 'ਚ ਲੈ ਲਿਆ ਗਿਆ ਹੈ ਡਰੱਗ ਇੰਸਪੈਕਟਰ ਦੀ ਟੀਮ ਵੱਲੋਂ। ਇਤਰਾਜ਼ਯੋਗ ਗੋਲੀਆਂ ਜਿਹੜੀਆਂ ਇਹਨਾਂ ਨੇ ਵਿਦਆਊਟ ਮੇਨਟੇਨ ਦਾ ਰਿਕਾਰਡਸ ਉਹ ਰੱਖੀਆਂ ਸੀ, ਤਾਂ ਉਹ ਅਸੀਂ ਪੋਜੈਸ਼ਨ 'ਚ ਲੈ ਕੇ ਅਗਲੇਰੀ ਕਾਰਵਾਈ ਲਈ ਡਰੱਗ ਇੰਸਪੈਕਟਰ ਸਾਹਿਬ ਦੇ ਹਵਾਲੇ ਕੀਤੀਆਂ। ਉਹਨਾਂ ਨੇ ਇਹਨੂੰ ਪਾਰਸਲ ਬਣਾ ਕੇ ਤੋਂ ਅਗਲੇ ਦਾ ਡਰੱਗਸ ਐਂਡ ਕਾਸਮੈਟਿਕ ਐਕਟ ਦੇ ਤਹਿਤ ਇਹਨਾਂ ਨੇ ਕਾਰਵਾਈ ਕਰਦੇ ਉਹਨਾਂ ਨੂੰ ਫਰੀਜ਼ ਕਰ ਲਿਆ ਹੈ। ਫਰਦਰ ਕਾਰਵਾਈ ਜੋ ਇਹਨਾਂ ਵੱਲੋਂ ਕੀਤੀ ਜਾਊਗੀ, ਉਹ ਇਹਨਾਂ ਨੂੰ ਨੋਟਿਸ ਦੇ ਦੇ ਗਏ ਆ, ਤੋ ਇਹਨਾਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਲਾਇਸੈਂਸ ਜਿਹੜੇ ਆ ਉਹ ਕੈਂਸਲ ਕਰਾਏ ਜਾਣ। ਵਿਦਆਊਟ ਪ੍ਰਿਸਕ੍ਰਿਪਸ਼ਨ ਵੀ ਨਾ ਕੋਈ ਟੈਬਲੇਟ ਮਿਲੇ, ਔਰ ਕਿਉਂਕਿ ਕੁਛ ਇੱਦਾਂ ਦੇ ਇਹਦੇ ਵਿੱਚ ਸਾਲਟ ਹੈਗੇ ਆ ਜਿਹੜੇ ਕਿ ਤੁਸੀਂ ਉਹਦੀ ਪਰਸੈਂਟੇਜ ਤੋਂ ਵੱਧ ਲੈਂਦੇ ਹੋ ਤਾਂ ਉਹ ਨਸ਼ੇ ਦੇ ਤੌਰ ਤੇ ਵੀ ਯੂਜ਼ ਕੀਤੇ ਜਾ ਸਕਦੇ ਆ। ਤੋ ਇਸ ਤਰ੍ਹਾਂ ਅਸੀਂ ਲਗਾਤਾਰ ਹੀ ਇਹ ਕੰਮ ਆਪਰੇਸ਼ਨ ਕਰਦੇ ਰਹਾਂਗੇ। ਜੋ Drugs and Cosmetic Act ਦੇ ਤਹਿਤ ਇਹਨਾਂ ਨੂੰ ਨੋਟਿਸ ਦਿੱਤਾ ਗਿਆ, ਤੋ ਇਹਦੇ ਵਿੱਚ ਇਹਨਾਂ ਦੇ ਜਿਹੜੇ ਇਹਨਾਂ ਦਾ ਉੱਥੇ ਇਹਨਾਂ ਨੂੰ ਬੁਲਾਉਣਗੇ ਔਰ ਇਹ ਆਪਣਾ ਰਿਕਾਰਡ ਪੇਸ਼ ਕਰਨਗੇ ਵੀ ਇਹ ਕਿੰਨੀ ਕਪੈਸਿਟੀ 'ਚ ਗੋਲੀਆਂ ਰੱਖ ਸਕਦੇ ਆ ਔਰ ਇਹਨਾਂ ਨੇ ਰਿਕਾਰਡ ਕਿਉਂ ਨਹੀਂ ਮੇਨਟੇਨ ਕੀਤਾ, ਉਹਦਾ ਆਪਣਾ ਜਵਾਬ ਬਣਾ ਕੇ ਦੇਣਗੇ।